ਜਿਹਨੇ ਮੇਰੇ ਗੁਰੂਆਂ ਦੇ ਅੰਗ ਪਾੜਦੇ, ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਦੇ?
ਹੂੰ, ਵਾਹ, ਸੱਚੀ ਗੱਲ ਹੈ।
ਅੱਗ ਲਾ ਦੋ ਇਹੋ ਜਿਹੀ ਰਾਜਨੀਤੀ ਨੂੰ, ਨਾ ਦੇਵੇ ਇਨਸਾਫ ਸਿੱਖਾਂ ਉੱਤੇ ਬੀਤੀ ਨੂੰ। ਗੁਰੂ ਘਰਾਂ ਵਿੱਚ ਕਿਰਪਾਨਾਂ ਚੱਲੀਆਂ, ਗੁਰੂ ਘਰਾਂ ਵਿੱਚ ਕਿਰਪਾਨਾਂ ਚੱਲੀਆਂ, ਛਾਪੇ ਅਖਬਾਰਾਂ 'ਚ ਬਿਆਨ ਆ ਗਏ,
ਹੂੰ ਹੂੰ ਬਿਆਨ ਆ ਗਏ।
ਧਰਮਾਂ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਓਏ ਹੋਏ ਹੋਏ ਹੋਏ।
ਧਰਮਾਂ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਕਈ ਗੁਰੂ ਪ੍ਰਧਾਨ ਖਾ ਗਏ।
ਓ।
ਇੱਥੇ ਨਾ ਗਿੱਪੀ ਗਰੇਵਾਲ ਦਾ ਬੜਾ ਸੋਹਣਾ Song ਯਾਦ ਆਇਆ, ਇਹ ਗੁਰੂ ਘਰ ਦੇ ਗੋਲਕ ਖਾ ਗਈਆਂ ਕਾਵਾਂ ਦੀਆਂ ਡਾਰਾਂ। ਮੈਂ ਕਹਿੰਦਾ ਕਿ ਆ ਸਾਰੇ ਜਿੰਨੇ ਵੀ ਪ੍ਰਧਾਨਾਂ ਦੀਆਂ ਲੜਾਈਆਂ ਝਗੜੇ ਜੋ ਵੀ ਹੁੰਦੇ ਨੇ, ਇਹ ਸਿਰਫ ਇੱਕ ਗੋਲਕਾਂ ਕਰਕੇ ਹੁੰਦੇ ਨੇ। ਅੱਜ ਗੋਲਕ।